ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਹੋ, ਚੜ੍ਹਦੀ ਕਲਾ ਚ ਰਹੋ। ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਰੋਜ਼ ਡੇ। ਸਾਡਾ ਤਾਂ ਰੋਜ਼ ਡੇ ਸ਼ੁਰੂ ਹੋ ਗਿਆ, ਤੁਹਾਨੂੰ ਪਤਾ ਹੀ ਹੈ, ਜਿਵੇਂ ਕਿ ਸਵੇਰੇ ਸਵੇਰੇ ਪਹਿਲਾਂ ਨਹਾਣ ਡੇ, ਫਰੈਸ਼ ਹੋਣ ਡੇ, ਹੁਣ ਜੀ ਚਾਹ ਡੇ, ਠੀਕ ਹੈ ਜੀ। ਉਸ ਤੋਂ ਬਾਅਦ ਸਾਡਾ ਹੁਣ ਕੱਪੜੇ ਡੇ ਸ਼ੁਰੂ ਹੋ ਜਾਏਗਾ। ਸਵੇਰ ਦੇ ਕੰਮਾਂ ਦੇ ਨਾਲ ਤੁਹਾਨੂੰ ਪਤਾ ਹੀ ਹੈ, ਸਾਡੇ ਤਾਂ ਇਹੀ ਕੰਮ ਹੈ ਕਿ ਸਾਰੇ ਸਵੇਰ ਤੋਂ ਹੀ ਸ਼ੁਰੂ ਹੋ ਜਾਂਦੇ ਆ। ਤੇ ਇੱਧਰ ਆਪਾਂ ਭਿਓਏ ਸੀ ਛੋਲੇ, ਹੁਣ ਇਹਨਾਂ ਨੂੰ ਆਪਾਂ ਉਬਾਲ ਲਾਂਗੇ ਜੀ, ਠੀਕ ਹੈ ਜੀ। ਮੈਂ ਕਿਹਾ ਚਲੋ ਸਾਡਾ ਵੀ ਡੇ ਕਿਹੜਾ, ਅਸੀਂ ਵੀ ਆਪਣਾ ਡੇ ਤਾਂ ਦੱਸੀਏ ਕਮ ਸੇ ਕਮ। ਵੀ ਦੇਖ ਲਓ, ਸਾਡੇ ਇੱਦਾਂ ਸ਼ੁਰੂ ਹੁੰਦੇ ਆ ਕੰਮ। ਬਾਕੀ ਲਾਈ ਉੱਧਰ ਮਸ਼ੀਨ, ਮੈਂ ਇੱਧਰ ਬਣਾਉਣ ਲੱਗ ਗਈ ਸੀ, ਚਾਹ ਧਰਤੀ ਸੀ ਮੈਂ, ਨਾਲੇ ਮਸ਼ੀਨ ਲਾ ਲਈ, ਨਹਾ ਧੋ ਲਈ ਸੀ। ਪਾਠ ਪੂਜਾ ਸਾਡਾ ਆਪਣਾ ਹੋ ਗਿਆ ਜੀ, ਠੀਕ ਹੈ ਜੀ। ਆਪਾਂ ਮੈਂ ਕਿਹਾ ਨਾਲੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਆ ਜਾਓ, ਜਿਹਨੇ ਜਿਹਨੇ ਪੀਣੀ ਸ਼ੱਕਰ ਵਾਲੀ ਚਾਹ ਪੀ ਲਓ। ਤੇ ਲਓ ਜੀ, ਆਹ ਸ਼ੁਰੂ ਹੋ ਗਿਆ ਸਾਡਾ ਹੁਣ ਕੱਪੜੇ ਡੇ। ਤੇ ਇੱਧਰ ਮਸ਼ੀਨ ਲਾਈ ਸੀ ਕੱਪੜਿਆਂ ਦੀ, ਮੈਂ ਕਿਹਾ ਚਲੋ ਕੱਪੜੇ ਵੀ ਧੋਤੇ ਜਾਣਗੇ ਸਾਡੇ। ਤੇ ਲਓ ਜੀ, ਇਹ ਸ਼ੁਰੂ ਹੋ ਗਿਆ ਹੁਣ ਸਾਡਾ ਝਾੜੂ ਡੇ। ਫੇਰ ਉਸ ਤੋਂ ਬਾਅਦ ਸ਼ੁਰੂ ਹੋ ਜਾਏਗਾ ਜੀ ਸਾਡਾ ਪੋਚਾ ਡੇ। ਇਹ ਹੈ ਸਾਡੇ ਦਿਨ। ਸਾਡੇ ਹੁੰਦਿਆਂ ਵੀ, ਜਦ ਪਹਿਲਾਂ ਵੀ ਸਾਨੂੰ ਕੋਈ ਪਤਾ ਨਹੀਂ ਸੀ ਹੁੰਦਾ। ਅੱਜ ਕੱਲ੍ਹ ਤਾਂ ਵਧੀਆ ਕੰਮ ਹੈ ਜੀ, ਸਵੇਰੇ ਰੋਜ਼ ਡੇ, ਪਰਪੋਜ਼ ਡੇ ਸਭ ਸ਼ੁਰੂ ਹੋ ਜਾਂਦੇ ਨੇ। ਤੇ ਗਾਇਜ਼, ਇੱਧਰ ਪਤਾ ਨਹੀਂ ਕੀ ਗੱਲ ਹੈ, ਸਾਡੇ ਨਾ ਕਮਰੇ ਸ਼ਾਇਦ ਜਿਵੇਂ ਬਹੁਤ ਸਿੱਲਣ ਜਿਹੀ ਆ, ਦੇਖੋ, ਜਿਵੇਂ ਕੋਈ ਬਰਫ਼ ਨਹੀਂ ਜੰਮਦੀ, ਇੱਦਾਂ ਸਿੱਲਣ ਸਿੱਲਣ ਹੋ ਜਾਂਦੀ ਹੈ। ਪਰ ਦੇਖ ਲਓ, ਕੋਈ ਇਹ ਨਹੀਂ, ਪਤਾ ਨਹੀਂ ਤਾਂ ਨੀਹਾਂ ਦੇ ਵਿੱਚ ਹੀ ਕੋਈ ਸਿੱਲਣ ਤਾਂ। ਤੇ ਲਓ ਜੀ, ਇੱਧਰ ਹੁਣ ਆਪਣਾ ਝਾੜੂ ਵੱਜ ਗਿਆ ਸੀ। ਮੈਂ ਕਿਹਾ ਚਲੋ ਹੁਣ ਪੋਚਾ ਡੇ ਮਨਾ ਲਈਏ। ਸਾਡੇ ਪਤਾ ਨਹੀਂ, ਕਹਿ ਤਾਂ ਦਿੰਦੇ ਆ ਨਾ, ਸਾਡਾ ਵੀ ਕੋਈ ਨਾਮ ਹੋਣਾ ਚਾਹੀਦਾ ਵੀ ਹਾਊਸ ਵਾਈਫ ਡੇ ਦੇ ਨਾਮ ਤੇ ਕੋਈ ਨਾ ਕੋਈ ਦਿਨ ਰੱਖਣਾ ਚਾਹੀਦਾ। ਇਹ ਹੈ ਜੀ ਸਾਡੇ ਕੰਮ। ਸਵੇਰ ਦੀ ਰੂਟੀਨ ਮੈਂ ਕਿਹਾ ਨਾਲੇ ਤੁਹਾਡੇ ਨਾਲ ਸ਼ੁਰੂ ਕਰਦੀ ਹਾਂ, ਨਾਲੇ ਆਪਾਂ ਤੁਹਾਡੇ ਨਾਲ ਸਾਰਿਆਂ ਨਾਲ ਰੋਜ਼ ਡੇ ਮਨਾਉਂਦੇ ਹਾਂ। ਆ ਪਾ ਦੇ ਸਾਰਿਆਂ ਨੂੰ, ਕੁੱਤਿਆਂ ਨੂੰ ਪਾ ਦੇ ਰੋਟੀ। ਤੇ ਲਓ ਜੀ, ਇੱਧਰ ਬਣ ਗਈ ਚਾਹ, ਇੱਧਰ ਸਬਜ਼ੀ ਸਾਡੀ ਹੋ ਗਈ ਤਿਆਰ। ਠੀਕ ਹੈ ਜੀ, ਸਬਜ਼ੀ ਪਈ ਸੀ, ਮੈਂ ਕਿਹਾ ਚਲੋ ਨਾਸ਼ਤਾ ਅੱਜ ਸਿੰਪਲ ਫੁਲਕੇ ਤੇ ਨਾਲ ਸਬਜ਼ੀ, ਨਾਲੇ ਚਾਹ ਦਿੰਦੇ ਆ। ਖੇਤਾਂ 'ਚ ਜਾਣੀ ਚਾਹ ਕੁਛ, ਕੋਈ ਦਿਹਾੜੀਦਾਰ ਲੱਗੇ ਆ ਸਾਡੇ, ਅੱਜ ਸਰੋਂ ਕੱਟੀ ਜਾ ਰਹੀ ਹੈ। ਤੇ ਮੈਂ ਕਿਹਾ ਚਲੋ ਇਹ ਵੀ ਤੁਹਾਨੂੰ, ਇਹ ਕੰਮ ਹੈ ਮੇਰੇ ਰੂਟੀਨ ਦੇ ਜੀ, ਛੋਟੇ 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 ਛੋਟੇ। ਦੇਖ ਲਓ, ਹਾਲੇ ਸਵੇਰ ਦੀ ਰੂਟੀਨ ਹੈ, ਬਾਕੀ ਹਾਲੇ ਭਾਂਡੇ ਭੁੰਡੇ ਸਭ ਕੁਝ ਪਏ ਸਮਝ ਲਓ, ਹੁਣ ਰੋਟੀ ਦੇ ਹੋਣਗੇ। ਤੇ ਇਹ ਰੂਟੀਨ ਹੈ ਸਾਡੀ ਸਵੇਰ ਤੋਂ ਲੈ ਕੇ 10 ਵਜੇ ਤੱਕ ਦੀ। ਹਾਲੇ ਕੱਪੜੇ ਸੁੱਕਣੇ ਪਾਣੇ ਨੇ ਅਸੀਂ।
ਤੇ ਲਓ ਜੀ, ਇੱਧਰ ਹੋ ਗਿਆ ਸਾਡਾ ਸਾਫ਼ ਸਫਾਈ ਹੋ ਗਈ, ਸਾਡੇ ਸਵੇਰ ਦੇ ਸਾਰੇ ਕੰਮ ਨਿਬੜ ਚੁੱਕੇ ਸੀਗੇ। ਮੈਂ ਕਿਹਾ ਚਲੋ ਨਾਲੇ ਇੱਧਰ ਦਿਖਾਉਂਦੇ ਆ। ਤੇ ਗਾਇਜ਼, ਅੱਜ ਆਈ ਹੈ ਸਾਡੇ ਗਵਾਂਢ ਵਿੱਚੋਂ ਕਿਸੇ ਦੇ ਭੰਡਾਰੇ ਤੋਂ ਨਾ ਕੜ੍ਹੀ ਆਈ, ਤੇ ਆਪਾਂ ਲਾਵਾਂਗੇ ਜੀ ਕੜ੍ਹੀ ਨੂੰ ਤੜਕਾ। ਦੇਖੋ, ਸਾਡੇ ਘਰ ਕੜ੍ਹੀ ਆਈ ਹੈ, ਕੁਛ ਮੈਂ ਨਾਲਦਿਆਂ ਨੂੰ ਦੇ ਦਿੱਤੀ, ਕੁਛ ਮੈਂ ਰੱਖ ਲਈ। ਹੁਣ ਇਹਨੂੰ ਲਾ ਲਾਂਗੇ ਜੀ ਆਪਾਂ ਤੜਕਾ, ਠੀਕ ਹੈ ਜੀ। ਨਾਲੇ ਇੱਧਰ ਬਣਾਵਾਂਗੇ ਆਪਾਂ ਫਿਰ ਚਾਵਲ ਕੜ੍ਹੀ। ਅੱਜ ਮੈਨੂੰ ਸਬਜ਼ੀ ਦੀ ਕੋਈ ਟੈਨਸ਼ਨ ਨਹੀਂ ਹੈਗੀ, ਬਸ ਦੁਪਹਿਰੇ ਸ਼ਾਮ ਨੂੰ ਦੇਖਾਂਗੇ ਜੀ ਕੀ ਬਣਾਉਂਦੇ ਆ, ਠੀਕ ਹੈ ਜੀ। ਮੈਂ ਕਿਹਾ ਚਲੋ ਨਾਲੇ ਦਿਖਾਵਾਂ, ਕੜ੍ਹੀ ਦੇ ਨਾਲ ਅੱਜ ਆਪਾਂ ਖਾ ਲਾਂਗੇ ਚਾਵਲ। ਮੈਂ ਕੜ੍ਹੀ ਦਾ ਬਣਾਉਣ ਦਾ ਨਾ ਸੋਚ ਹੀ ਰਹੀ ਸੀ ਕਈ ਦਿਨਾਂ ਤੋਂ, ਹੁਣ ਸਾਡੇ ਘਰ ਆ ਗਈ ਕੜ੍ਹੀ, ਮੇਰੀ ਟੈਨਸ਼ਨ ਹੋ ਗਈ ਜੀ ਖਤਮ। ਇੱਧਰ ਆਪਾਂ ਕਰ ਲਈ ਰਸੋਈ ਦੀ ਸਾਫ਼ ਸਫਾਈ, ਜੋ ਕੰਮ ਕੀਤੇ ਆਪਾਂ ਉਸੇ ਤਰ੍ਹਾਂ ਤੁਹਾਡੇ ਨਾਲ ਸਵੇਰ ਤੋਂ ਲੈ ਕੇ ਹੁਣ ਦੁਪਹਿਰ, ਪਹਿਲਾਂ ਸਵੇਰ ਦੇ ਕੀਤੇ ਸੀ, ਬਸ ਹੁਣ ਰਸੋਈ ਕਰਕੇ ਹੁਣ ਕਰਾਂਗੇ ਜੀ ਆਪਾਂ ਦੁਪਹਿਰ ਦੀ ਰੋਟੀ ਦੀ ਤਿਆਰੀ। ਚਾਵਲ ਬਣਾਣੇ ਬਸ ਅੱਜ ਤਾਂ, ਕਿਉਂਕਿ ਦੁਪਹਿਰੇ ਨਾ ਘੱਟ ਹੀ ਖਾਂਦੇ ਆ ਰੋਟੀ ਸਾਰੇ।
ਹੁਣ ਹੋ ਰਹੀ ਹੈ ਜੀ ਸਫਾਈ ਡੇ।
ਇਹ ਹੋ ਗਿਆ ਜੀ ਸਾਡਾ ਅੱਜ ਸਫਾਈ ਡੇ। ਅੱਜ ਪੂਰਾ ਰੋਜ਼ ਡੇ ਮੰਨ ਗਿਆ ਸਾਡਾ। ਦੇਖ ਲੈ, ਇਹ ਹੁੰਦਾ ਹਾਊਸ ਵਾਈਫ ਦਾ ਰੋਜ਼ ਡੇ, ਹਨਾ? ਅੰਮ੍ਰਿਤ ਦਾ ਕਿਹੜਾ ਡੇ, ਅੰਮ੍ਰਿਤ?
ਵਿਆਹ ਤੋਂ ਪਹਿਲਾਂ ਹੋ ਗਿਆ ਜਿਹੜਾ ਡੇ ਡੇ, ਵਿਆਹ ਤੋਂ ਬਾਅਦ ਫਿਰ।
ਸਾਡੇ ਤਾਂ ਵਿਆਹ ਤੋਂ ਪਹਿਲਾਂ ਵੀ ਨਹੀਂ ਹੋਏ ਕੋਈ ਡੇ, ਜਦ ਸਾਡਾ ਬੰਦਿਸ਼ ਡੇ ਹੁੰਦਾ ਸੀ, ਪਤਾ ਕਿਤੇ ਇੱਧਰ ਨਹੀਂ ਜਾਣਾ। ਸਾਡੇ ਜ਼ਮਾਨੇ 'ਚ ਤਾਂ ਬਹੁਤ ਬੰਦਿਸ਼ਾਂ ਹੁੰਦੀਆਂ ਸੀਗੀਆਂ, ਇੱਧਰ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਤੇ ਲਓ ਜੀ, ਕੰਮ ਨਿਬੜ ਗਏ ਵੀ। ਤੇ ਹੁਣ ਆਪਾਂ ਥੋੜੇ ਜਿਹੇ ਚਾਵਲ ਪਏ ਸੀਗੇ, ਮੈਂ ਕਿਹਾ ਪਹਿਲਾਂ ਚਾਵਲ ਬਣਾਈਏ। ਮੈਨੂੰ ਲੱਗ ਜਾਂਦੀ ਹੈ ਜੀ 1:30 ਵਜੇ ਨਾ, ਪਤਾ ਨਹੀਂ ਕਿਉਂ ਹੁਣ ਭੁੱਖ ਲੱਗਣ ਲੱਗ ਗਈ। ਸਵੇਰੇ ਖਾਈਦਾ ਨਾ ਇੱਕ ਫੁਲਕਾ, ਤੇ ਹੁਣ ਮੈਨੂੰ ਅੱਜ ਕੱਲ੍ਹ ਚੰਗੀ ਥੋੜੀ ਡਾਈਟਿੰਗ ਜਿਹੀ ਤੇ ਚੱਲੇ ਆ।
ਸਾਰਾ ਟੱਬਰ ਡਾਈਟਿੰਗ।
ਸਾਰਾ ਟੱਬਰ ਹੀ ਡਾਈਟਿੰਗ ਤੇ ਹੋ ਗਿਆ। ਅੰਮ੍ਰਿਤ ਕੌਰ ਮੇਰੇ ਤੋਂ ਪਹਿਲਾਂ ਡਾਈਟਿੰਗ ਤੇ ਹੋ ਗਈ। ਅੰਮ੍ਰਿਤ ਨੇ ਵੀ ਆਪਣਾ weight lose ਕਰਨਾ ਹੈ। ਇੱਧਰ ਹੁਣ ਚਾਵਲ ਧੋਤੇ ਨੇ ਸਾਡੇ, ਹੁਣ ਆਪਾਂ ਨਾਲ ਹੀ ਲਾ ਲਾਂਗੇ ਆਪਣੀ ਕੜ੍ਹੀ ਨੂੰ ਵੀ ਤੜਕਾ। ਅੱਜ ਦੇਖ ਲੈ, ਏਦਾਂ ਦਿਮਾਗ ਹੋ ਗਿਆ ਕਿ ਪਾਣੀ ਭਰਨਾ ਚੇਤੇ ਨਹੀਂ ਰਿਹਾ ਹੈਗਾ ਮੇਰੇ। ਲੈ ਅੰਮ੍ਰਿਤ, ਹਰੀਆਂ ਮਿਰਚਾਂ ਲਿਆ ਬੇਟੇ, ਲਾਲ ਮਿਰਚਾਂ ਲਿਆ ਦੇ, ਤੜਕਾ ਲਾ ਦਾਂ ਫਟਾਫਟ ਕੜ੍ਹੀ ਨੂੰ। ਨਾਲ ਦੀ ਨਾਲ ਲਾਗੇ ਲਾਰੇ ਆਪਣੇ ਕੰਮ ਨਿਬੜ ਜਾਣਗੇ। ਇੱਕ ਤਾਂ ਨਾ ਜਦੋਂ ਇਹ ਨਹੀਂ ਚੱਲਦਾ, ਯਾਦ ਨਹੀਂ ਰਿਹਾ, ਨਿਸ਼ਾਨ ਕੋਲ ਲਾਈਟਰ ਮੰਗਵਾ ਲੈਂਦੇ ਹਨਾ। ਹਾਂ, ਫੋਨ ਆਇਆ ਸੀ ਲਾਇਸੈਂਸ ਵਾਲੇ ਦਾ। ਫੋਨ ਵੀ ਆਇਆ ਸੀਗਾ, ਕਹਿੰਦਾ ਸੀ ਪੇਮੈਂਟ ਕਰ ਦਿਓ। ਕਹਿੰਦਾ ਨਿਸ਼ਾਨ ਦੇ ਲਾਇਸੈਂਸ ਲਈ। ਮਿਰਚ ਗਈ, ਮਿਰਚ ਸੜ ਗਈ, ਹਿੰਗ ਪਾਣੀ ਸੀ ਮੈਂ। ਲਓ ਜੀ, ਇੱਧਰ ਕੜ੍ਹੀ ਨੂੰ ਤੜਕਾ ਲਾ ਲੈਣੇ, ਉੱਧਰ ਆਪਾਂ ਧਰ ਲਏ ਚਾਵਲ। ਇਹ ਨਾ ਹਿੰਗ ਦਾ ਤੜਕਾ ਲੱਗਾ ਹੋਵੇ ਨਾ, ਬਹੁਤ ਵਧੀਆ ਲੱਗਦਾ ਹੈ। ਨਾਲੇ ਹਿੰਗ ਦੇ ਨਾਲ ਨਾ ਖੁਸ਼ਬੂ ਵੀ ਹੁੰਦੀ ਹੈ ਤੇ ਕੜ੍ਹੀ ਵਾਈ ਵੀ ਨਹੀਂ ਕਰਦੀ।
ਲਓ ਜੀ, ਕੜ੍ਹੀ ਨੂੰ ਵੀ ਲੱਗ ਗਿਆ ਸਾਡੇ ਤੜਕਾ। ਥੋੜ੍ਹੀ ਜਿਹੀ ਦੇਗੀ ਮਿਰਚ ਪਾ ਦਈਏ, ਐਨ ਵਧੀਆ ਜਿਹੀ ਰੰਗਤ ਆ ਜਾਏਗੀ। ਨਾਲੇ ਪਾ ਦਿੰਦੇ ਆਪਾਂ ਇਹਦੇ ਵਿੱਚ ਨਮਕ, ਥੋੜ੍ਹਾ ਨਮਕ ਮਿਰਚ ਨਾ ਜ਼ਿਆਦਾ ਕਰਾਰਾ ਜਿਹਾ ਹੋਵੇ, ਐਨ ਵਧੀਆ ਲੱਗਦਾ। ਸਿਲਵਰ ਦੇ ਭਾਂਡੇ 'ਚ ਨਾ ਖੱਟੀ ਚੀਜ਼ ਰੱਖਣੀ ਨਹੀਂ ਚਾਹੀਦੀ। ਪਾ ਤਾਂ ਲੈਂਦੇ ਹਾਂ ਆਪਾਂ, ਗਾੜ੍ਹੀ ਹੈ ਨਾ। ਲਓ ਜੀ, ਆ ਜਾਓ ਜਿਹਨੇ ਜਿਹਨੇ ਖਾਣੀ, ਕੜ੍ਹੀ ਨੂੰ ਲੱਗ ਗਿਆ ਤੜਕਾ। ਇੱਧਰ ਸਾਡੇ ਚਾਵਲ ਵੀ ਆ ਦੇਖੋ ਬਣਨ ਲੱਗ ਗਏ। ਮੈਨੂੰ ਲੱਗ ਗਈ ਹੁਣ ਇਹਨੂੰ ਭੁੱਖ, ਮੈਨੂੰ ਬਹੁਤ ਭੁੱਖ ਲੱਗ ਗਈ।
ਹੁਣ ਲੱਗ ਗਿਆ ਤੜਕਾ ਡੇ।
ਇਹ ਲੱਗ ਗਿਆ ਜੀ ਤੜਕਾ ਡੇ, ਬਣ ਗਏ ਚਾਵਲ ਡੇ, ਸਾਰਾ ਕੁਝ ਬਣ ਗਿਆ। ਪਰ ਅੱਜ ਆਪਾਂ ਸਬਜ਼ੀ ਬਣਾਉਣ ਤੋਂ ਬਚ ਗਏ, ਪਰ ਸ਼ਾਮ ਨੂੰ ਬਣਾਉਣੀ ਪੈਣੀ ਹੈ ਨਾ। ਦੇਖਦੇ ਹਾਂ ਕੀ ਬਣਾਉਂਦੇ ਆ, ਕੀ ਬਣਦਾ ਅੱਜ ਸਾਡੇ ਘਰ। ਨਹੀਂ, ਉਹ ਨਹੀਂ ਹੈ, ਰੋਜ਼ ਡੇ।
ਰੋਜ਼ ਡੇ ਕੀ ਹੁੰਦਾ ਹੈ?
ਹਾਂ, ਰੋਜ਼ ਡੇ।
ਗੁਲਾਬ ਡੇ ਹੁੰਦਾ ਹੈ।
ਹਾਂ।
ਪਤੀ ਆਪਣੀ ਪਤਨੀ ਨੂੰ ਗੁਲਾਬ ਦੇ।
ਸਰਦਾਰ ਜੀ ਤਾਂ ਮੈਨੂੰ ਰੋਜ਼ ਡੇ, ਚੰਗੇ ਕੰਮ ਡੇ ਦਿੱਤੇ ਤਾਂ ਹੋਇਆ ਘਰ ਦਾ, ਹਨਾ ਜੀ? ਕਿ ਕਿੰਨੇ ਰੋਜ਼ ਦਿੱਤੇ ਹੋਏ ਨੇ ਮੈਂ ਸਾਰੀ ਜ਼ਿੰਦਗੀ। ਇਹ ਰੋਜ਼ ਦਿੱਤੇ, ਤਿੰਨ ਰੋਜ਼ ਦਿੱਤੇ ਕਿ ਮੈਂ। ਤੇ ਲਓ ਜੀ, ਕੜ੍ਹੀ ਨੂੰ ਲੱਗ ਗਿਆ ਸਾਡੇ ਤੜਕਾ। ਹਾਂ ਲਓ ਜੀ, ਹੁਣ ਆਪਾਂ ਖਾਵਾਂਗੇ। ਚਾਵਲ ਵੀ ਸਾਡੇ ਬਣ ਚੁੱਕੇ ਨੇ। ਮੈਂ ਕਿਹਾ ਚਲੋ, ਪਕੌੜਿਆਂ ਵਾਲੀ ਕੜ੍ਹੀ ਹੈ, ਬਹੁਤ ਵਧੀਆ ਵਧੀਆ ਪਕੌੜੇ ਬਣੇ ਹੋਏ ਨੇ। ਆਹ ਦੇਖੋ, ਭੰਡਾਰੇ ਦੀ ਕੜ੍ਹੀ ਹੋਈ, ਜੋਤ ਦੀ ਕੜ੍ਹੀ ਹੋਈ, ਸਾਡੇ ਇੱਥੇ ਜਿੱਦਾਂ ਬਣਾਉਂਦੇ ਨਾ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ। ਤੇ ਬਹੁਤ ਮਤਲਬ ਮਨ ਵੀ ਖੁਸ਼ ਹੁੰਦਾ। ਇੱਧਰ ਚਾਵਲ ਵੀ ਬਣ ਕੇ ਹੋ ਗਏ ਤਿਆਰ ਸਾਡੇ। ਤੇ ਲਓ ਜੀ, ਆ ਜਾਓ ਤੁਸੀਂ ਵੀ, ਜਿਹਨੇ ਜਿਹਨੇ ਖਾਣੀ ਖਾ ਲਓ। ਤੇ ਲਓ ਜੀ, ਇੱਧਰ ਲੱਗੇ ਸੀ ਜਾਲੇ, ਅੱਜ ਸੀਗਾ ਦਿਨ ਵੀ ਵਧੀਆ। ਮੈਂ ਕਿਹਾ ਚਲੋ ਜਾਲੇ ਲਾਹ ਦਈਏ ਥੋੜ੍ਹੇ ਨਾ। ਜਾਲੇ ਜਿਵੇਂ ਮੌਸਮ ਕਰਕੇ ਵੀ ਤੇ ਵੈਸੇ ਵੀ ਲੱਗ ਹੀ ਜਾਂਦੇ ਨੇ ਹਮੇਸ਼ਾ। ਤੁਸੀਂ ਵੀ ਨਾ ਹਫ਼ਤੇ ਕੁ ਬਾਅਦ ਜ਼ਰੂਰ, ਕਹਿੰਦੇ ਨੇ ਜਾਲਾ ਜਿਹੜਾ ਨਾ ਬਰਕਤ ਨਹੀਂ ਦਿੰਦਾ, ਸਾਡੇ ਘਰ ਦੇ ਵਿੱਚ ਬਰਕਤ ਨਹੀਂ ਆਉਣ ਦਿੰਦਾ। ਇਸ ਕਰਕੇ ਵੱਡੇ ਬਜ਼ੁਰਗਾਂ ਦਾ ਕਹਿਣਾ ਕਿ ਚੰਗਾ ਦਿਨ ਵੇਖ ਕੇ ਜਾਲੇ ਨੂੰ ਲਾਹ ਦੇਣਾ ਚਾਹੀਦਾ। ਇੱਕ ਵੀ ਰਸੋਈ, ਵੈਸੇ ਵੀ ਘਰ 'ਚ ਤਾਂ ਇੱਕ ਜਾਲਾ ਵੀ ਨਹੀਂ ਰਹਿਣ ਦੇਣਾ ਚਾਹੀਦਾ ਗਾਇਸ। ਕਈ ਦਿਨਾਂ ਦਾ ਨਾ ਧੁੱਪ ਲਵਾਂਦੀ ਲਵਾਂਦੀ ਕਮਲੀ ਹੋ ਗਈ ਇਹਨੂੰ ਮੈਂ। ਧੁੱਪ ਹੀ ਕਹਿਣਾ, ਅੱਜ ਇਹ ਕੰਮ ਨਿਬੜਿਆ। ਕੋਈ ਵੀ ਕੰਮ ਹੋਵੇ ਨਾ, ਰੁਕਿਆ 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 ਰਹਿ ਹੀ ਜਾਂਦਾ ਫਿਰ। ਤੇ ਮੈਂ ਕਿਹਾ ਚਲੋ ਅੱਜ ਆਪਣਾ ਧਨੀਆ ਵੀ ਪੀਸ ਦਈਏ ਤੇ ਮਿਰਚਾਂ ਵੀ ਪੀਸ ਦਈਏ। ਬਹੁਤ ਸਾਰੀਆਂ ਭੈਣਾਂ ਨੂੰ ਨਾ ਮਿਰਚਾਂ ਪੀਸਣ ਲੱਗਿਆ ਬੜੀ ਪ੍ਰੋਬਲਮ ਹੁੰਦੀ ਹੈ। ਤੁਹਾਨੂੰ ਮੈਂ ਦੱਸਦੀ ਹਾਂ ਕਿ ਮਿਰਚਾਂ ਸਾਨੂੰ ਕਿਹੜੇ ਤਰੀਕੇ ਨਾਲ ਪੀਹਣੀਆਂ ਚਾਹੀਦੀਆਂ।
ਤੇ ਲਓ ਜੀ, ਧਨੀਏ ਦਾ ਕੰਮ ਨਿਬੜਿਆ, ਧਨੀਆ ਪਿਸ ਗਿਆ। ਤੇ ਗਾਇਜ਼, ਮੈਂ ਤੁਹਾਨੂੰ ਦੱਸਦੀ ਆ ਕਿ ਜਿਹੜੀਆਂ ਭੈਣਾਂ ਮਿਰਚਾਂ ਪੀਸਦੀਆਂ ਤੇ ਕਹਿੰਦੀਆਂ ਨਾ ਸਾਨੂੰ ਧਸਕ ਚੜ੍ਹ ਜਾਂਦੀ ਹੈ, ਹਨਾ, ਹਮੇਸ਼ਾ ਤੁਸੀਂ ਮਿਰਚਾਂ ਪਾ ਕੇ ਸੁਕਾ, ਇੱਕ ਤਾਂ ਮਿਰਚਾਂ ਨੂੰ ਸੁਕਾ ਲਿਆ ਕਰੋ ਚੰਗੀ ਤਰ੍ਹਾਂ ਧੁੱਪ ਦੇ ਵਿੱਚ, ਠੀਕ ਹੈ ਜੀ। ਆਹ ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸੁਕਾ ਕੇ ਫਿਰ ਇਹਦੇ ਵਿੱਚ ਪਾ ਦੇਣੀਆਂ ਥੋੜ੍ਹੀਆਂ ਥੋੜ੍ਹੀਆਂ ਕਰਕੇ। ਤੇ ਹਲਕਾ ਜਿਹਾ ਨਾ ਇਹਨਾਂ ਦੇ ਉੱਤੇ ਸਰ੍ਹੋਂ ਦਾ ਤੇਲ ਜ਼ਰੂਰ ਪਾਇਆ ਕਰੋ। ਸਰ੍ਹੋਂ ਦੇ ਤੇਲ ਦੇ ਨਾਲ ਨਾ ਫਿਰ ਧਸਕ ਨਹੀਂ ਲੱਗਦੀ ਹੈਗੀ, ਨਹੀਂ ਤੇ ਆਪਾਂ ਨੂੰ। ਬਾਕੀ ਆਰਤੀ ਜੀ, thank you, ਤੁਸੀਂ ਬਹੁਤ ਅੱਛਾ ਲੱਗਦਾ ਹੈ, ਅੱਛੇ ਕਮੈਂਟ ਕਰਦੇ ਹੋ, ਵਧੀਆ ਲੱਗਿਆ। ਬਸ ਮੈਨੂੰ ਸਪੋਰਟ ਦੀ ਬਹੁਤ ਜ਼ਰੂਰਤ ਹੈ ਤੇ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਮੈਂ ਇਹ ਚੈਨਲ ਵੀ ਸਮਝ ਲਓ ਇੱਕ ਯਾਦਗਾਰ ਤਾਂ ਬਣਾਏ ਵੀ ਮੇਰੀਆਂ ਯਾਦਾਂ ਰਹਿਣ, ਪਰ ਮੈਂ ਕਿਸੇ ਦੀ ਹੈਲਪ ਲਈ ਵੀ ਕੋਸ਼ਿਸ਼ ਕਰਦੀ ਹਾਂ ਕਿ ਮੈਂ ਕਿਸੇ ਦੀ, ਸ਼ਾਇਦ ਤੁਹਾਡੇ ਜ਼ਰੀਏ ਮੈਨੂੰ ਕੁਝ ਮਿਲੇਗਾ ਤੇ ਮੈਂ ਕਿਸੇ ਦੀ ਹੈਲਪ ਕਰ ਪਾਵਾਂ। ਜੇਕਰ ਆਪਾਂ ਇਹਦੇ 'ਚ ਤੇਲ ਪਾ ਦਿੰਦੇ ਹਾਂ ਨਾ, ਫੇਰ ਵੀ ਧਸਕ ਚੜ੍ਹਦੀ ਹੈ। ਨਹੀਂ ਤੇ ਵੇਖਿਆ ਨਾ, ਛਿੱਕਾਂ ਲੱਗ ਜਾਂਦੀਆਂ ਨੇ। ਨਹੀਂ ਲੱਗੀਆਂ, ਤੂੰ ਮੇਰੇ ਅਮਰ ਦੇਖ ਰਹੀ ਹੈ ਮੇਰੇ ਮੂੰਹ ਵੱਲ। ਤੇ ਗਾਇਜ਼, ਇੱਕ ਤੇ ਜਿਹੜਾ ਸਰ੍ਹੋਂ ਦਾ ਆਪਾਂ ਤੇਲ ਪਾ ਕੇ ਪੀਸਦੇ ਆ ਨਾ, ਇੱਕ ਤੇ ਮਿਰਚਾਂ ਦੇ ਵਿੱਚ ਰੰਗਤ ਆਉਂਦੀ ਹੈ, ਠੀਕ ਹੈ, ਤੇ ਜਿਹੜਾ ਜ਼ਿਆਦਾ ਧਸਕਾ ਲੱਗਦਾ, ਉਹ ਨਹੀਂ ਲੱਗਦਾ ਹੈਗਾ। ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ। ਔਰ ਮੈਂ ਤਾਂ ਹਮੇਸ਼ਾ ਚਾਹ ਦਾ ਮਸਾਲਾ ਹੋਇਆ, ਗਰਮ ਮਸਾਲਾ ਹੋਇਆ, ਕੋਈ ਵੀ ਹੁੰਦੇ ਆ ਨਾ, ਸਭ ਕੁਝ ਘਰੇ ਹੀ ਪੀਸਦੀ ਰਹਿੰਦੀ ਹੁੰਦੀ ਆ। ਮੈਂ ਮੁੱਲ ਦੀਆਂ ਮਸਾਲੇ ਮਸੂਲੇ ਨਹੀਂ ਪਸੰਦ ਕਰਦੀ ਹੈਗੀ। ਧਨੀਆ ਤਾਂ ਪੀਸੀਦਾ, ਕਈ ਵਾਰੀ ਖੁਸ਼ਬੂ ਜਿਹੀ ਹੋ ਜਾਂਦੀ ਹੈ, ਠੀਕ ਹੈ ਜੀ। ਆਹ ਲਓ ਜੀ, ਇੱਧਰ ਪੀਸ ਗਈਆਂ ਸਾਡੀਆਂ ਮਿਰਚਾਂ ਵੀ ਹੁਣ। ਤੇ ਲਓ ਜੀ, ਬਾਕੀ ਭੈਣਾਂ ਨੂੰ ਮੈਂ ਸਿਰਫ ਇਹੀ ਕਹਿਣਾ ਚਾਹੂੰਗੀ ਕਿ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ, ਜੋ ਆਪਣੇ ਹੱਥਾਂ ਨਾਲ ਕੰਮ ਕਰ ਲਓ ਨਾ, ਬਸ ਉਹਦੇ ਵਰਗੀ ਰੀਸ ਨਹੀਂ ਹੈ। ਆਪਣੇ ਹੱਥਾਂ ਦਾ ਹੀ ਕੰਮ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਵੀ ਕਰਿਆ ਕਰੋ ਮੈਨੂੰ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।